ਜੀ ਕੀ ਫਤਿਹ। ਸੋ ਇਸ ਵਕਤ ਲੁਧਿਆਣੇ ਖੜੇ ਆ ਜੀ। ਟਾਈਮ ਰਾਤ ਦਾ ਕਾਫੀ ਹੋ ਗਿਆ ਔਰ ਤੁਸੀਂ ਦੇਖ ਰਹੇ ਹੋ ਕਾਫੀ ਦਿਨਾਂ ਦਾ ਮੁੱਦਾ ਭਖਿਆ ਔਰ ਪੰਜਾਬ ਦੇ ਵਿੱਚ ਪਾਣੀਆਂ ਦਾ ਮਸਲਾ, ਪਾਣੀ ਗੰਦੇ ਹੋ ਰਿਹਾ। ਲੁਧਿਆਣੇ 'ਚ ਖੜੇ ਆ ਔਰ ਮੇਰੇ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹਨੂੰ ਕਿਸੇ ਸਮੇਂ ਬੁੱਢਾ ਦਰਿਆ ਕਿਹਾ ਜਾਂਦਾ ਸੀਗਾ। ਅੱਜ ਕੱਲ ਇਹ ਫੈਕਟਰੀਆਂ ਵਾਲਿਆਂ ਨੇ ਬੁੱਢਾ ਨਾਲਾ ਬਣਾ ਦਿੱਤਾ ਇਸ ਨੂੰ। ਤੁਸੀਂ ਵੇਖੋ ਹਾਲਾਤ ਕਿੱਦਾਂ ਦੇ ਆ ਔਰ ਸੰਘਰਸ਼ ਚੱਲ ਰਿਹਾ। ਹਰ ਬੰਦਾ ਆਪੋ ਆਪਣਾ ਯੋਗਦਾਨ ਪਾਉਣ ਡਿਆ, ਜਿੰਨੇ ਜੋਗੇ ਹੈਗੇ ਅਸੀਂ ਵੀ ਆਪਣਾ ਯੋਗਦਾਨ ਪਾ ਰਹੇ, ਪਰ ਇੱਥੇ ਤੁਸੀਂ ਦੋ ਮਿੰਟ ਵੀ ਖਲੋ ਨਹੀਂ ਸਕਦੇ, ਐਸੇ ਹਾਲਾਤ ਆ। ਇੰਨੀ ਗੰਦੀ ਸਮੈਲ ਆਉਂਦੀ ਇੱਥੋਂ ਵੀ ਧੰਨ ਆ ਉਹ ਲੋਕ ਜਿਹੜੇ ਇੱਥੇ ਰਹਿੰਦੇ, ਵਿਚਾਰੇ ਅਨੇਕਾਂ ਬਿਮਾਰੀਆਂ ਦੀ ਲਪੇਟ ਚ ਆ ਗਿਆ। ਵੇਖੋ ਕਿੱਥੋਂ ਤੱਕ ਗੰਦਾ ਪਾਣੀ ਆ ਜਿੰਨਾ ਵੀ ਆ। ਇਹ ਪੰਜਾਬ ਦੇ ਲੋਕੋ ਸੋਚਣ ਵਾਲਾ ਚਿੰਤਾ ਦਾ ਵਿਸ਼ਾ ਵਾ। ਔਰ ਇਹ ਫੈਕਟਰੀਆਂ ਦੇ ਜ਼ਹਿਰੀਲਾ ਪਾਣੀ ਜਦੋਂ ਸਤਲੁਜ ਚ ਪੈਂਦਾ ਤੇ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੂੰ ਜਨਮ ਦਿੰਦਾ। ਸੋ ਭਰਾਓ, ਹੱਥ ਜੋੜ ਕੇ ਬੇਨਤੀ ਆ, ਘਰਾਂ ਚੋਂ ਨਿਕਲੋ ਔਰ ਪਾਣੀਆਂ ਦੀ ਲੜਾਈ ਦੀ ਗੱਲ ਕਰੋ। ਪਾਣੀ ਬਚਾ ਲੋਗੇ ਤੇ ਚੰਗੇ ਰਹੋਗੇ, ਨਹੀਂ ਤੇ ਆਉਣ ਵਾਲੀਆਂ ਪੀੜ੍ਹੀਆਂ ਤੁਹਾਡੀਆਂ ਸੋਚਣਗੀਆਂ ਵੀ ਪਾਣੀ, ਮਹਾਰਾਜ ਨੇ ਪਾਣੀ ਦਾ ਜ਼ਿਕਰ ਬਾਣੀ ਦੇ ਵਿੱਚ ਵੀ ਕੀਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਮਾਤਾ ਨੂੰ ਅਸੀਂ ਕੈਮੀਕਲ ਪਾ ਪਾ ਕੇ ਦੂਸ਼ਿਤ ਕਰਤਾ, ਵਾਤਾਵਰਨ ਨੂੰ ਅਸੀਂ ਪੋਲੂਸ਼ਨ ਨਾਲ ਦੂਸ਼ਿਤ ਕਰਤਾ ਔਰ ਪਾਣੀ ਨੂੰ ਅਸੀਂ ਗੰਧਲਾ ਕਰਤਾ। ਅੱਜ ਪਾਣੀ ਧਰਤੀ ਦੇ ਕਿੰਨਾ ਹੇਠਾਂ ਚਲ ਗਿਆ ਤੇ ਜਿੰਨੀਆਂ ਫੈਕਟਰੀਆਂ ਵਾਲੇ ਉਹਨਾਂ ਕੋਈ ਕਸਰ ਨਹੀਂ ਛੱਡੀ ਆ, ਤੁਹਾਡੇ ਦਰਿਆਵਾਂ ਨੂੰ ਨਾਲੇ ਬਣਾਉਣ 'ਚ ਕੋਈ ਕਸਰ ਨਹੀਂ ਛੱਡੀ। ਇਸ ਕਰਕੇ ਭਰਾਓ, ਰੱਬ ਦਾ ਵਾਸਤਾ, ਇੱਥੇ ਲੋਕ ਜਿਹੜੇ ਰਹਿੰਦੇ ਆ ਵਿਚਾਰੇ ਕੋਈ ਕੈਂਸਰ ਤੋਂ ਪੀੜਤ ਨੇ, ਕੁਝ ਕਾਲੇ ਪੀਲੀਏ ਦੀ ਲਪੇਟ 'ਚ ਆ ਗਏ, ਪਰ ਇਹ ਪਾਣੀ ਬਹੁਤ ਸਾਰੇ ਗੜੀ ਲੋਕ ਪੀਂਦੇ ਵੀ ਆ ਔਰ ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਇਸ ਪਾਣੀ ਤੋਂ ਪੈਦਾ ਹੋ ਕੇ ਉਹਨਾਂ ਨੂੰ ਲਪੇਟ 'ਚ ਲੈ ਰਹੀਆਂ। ਰੱਬ ਦਾ ਵਾਸਤਾ, ਜਾਗੋ ਔਰ ਅਸੀਂ ਆਖਰੀ ਸਾਹ ਤੱਕ ਆਪਣੇ ਗੁਰੂ ਦੇ ਦੱਸੇ ਹੋਏ ਗੱਲ ਤੇ ਪਹਿਰਾ ਦੇਵਾਂਗੇ, ਪਵਨ ਗੁਰੂ ਪਾਣੀ ਪਿਤਾ ਤੇ, ਕਿਉਂਕਿ ਪਾਣੀ ਸਾਡਾ ਪਿਤਾ ਵਾ। ਇਸ ਗੱਲ ਨੂੰ ਸਾਡੇ ਗੁਰੂ ਨਗਰੀ ਅੰਮ੍ਰਿਤਸਰ ਦੇ ਐਮਪੀ ਗੁਰਜੀਤ ਸਿੰਘ ਔਜਲਾ ਜੀ ਨੇ ਵੀ, ਅਸੀਂ ਜਿਹੜਾ ਉਹਨਾਂ ਨੂੰ ਮੰਗ ਕੀਤੀ ਸੀ, ਉਹਨਾਂ ਇਸ ਮੁੱਦੇ ਨੂੰ ਪਾਰਲੀਮੈਂਟ 'ਚ ਰੱਖਿਆ ਔਰ ਆਸ ਕਰਦੇ ਹਾਂ ਕਿ ਇਹ ਮਸਲਾ ਜਿਹੜਾ ਬਹੁਤ ਜਲਦ ਹੱਲ ਹੋਵੇਗਾ। ਔਰ ਪੰਜਾਬ ਦੇ ਲੀਡਰੋ, ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ, ਕੁਛ ਤੇ ਸ਼ਰਮ ਕਰੋ। ਤੁਸੀਂ ਆਪਣੇ ਲੋਕਾਂ ਨਾਲ ਅੱਜ ਕਿਉਂ ਨਹੀਂ ਖਲੋਂਦੇ? ਜਿਹੜੇ ਲੋਕ ਪਾਣੀ ਦੇ ਮਸਲਿਆਂ ਤੇ ਲੜ ਰਹੇ, ਲੋਕਾਂ ਦੀ ਲੜਾਈ ਲੜ ਰਹੇ, ਉਹਨਾਂ ਨੂੰ ਡੰਡੇ ਮਾਰ ਰਹੇ ਹੋ, ਉਹਨਾਂ ਨੂੰ ਕੁੱਟ ਕਟਈਏ ਕਰ ਰਹੇ ਹੋ। ਬਹੁਤ ਦੁੱਖ ਦੀ ਗੱਲ ਆ ਕਿ ਪਾਣੀ ਦਾ ਮਸਲਾ ਤੇ ਸਭ ਦਾ ਸਾਂਝਾ ਮਸਲਾ, ਤੁਸੀਂ ਵੀ ਪਾਣੀ ਪੀਂਦੇ, ਅਸੀਂ ਵੀ ਪੀਂਦੇ, ਪਾਣੀ ਸਭ ਦਾ ਵਾ। ਪਾਣੀ ਮੇਰਾ ਕੋਈ ਇਕੱਲਾ ਹੀ ਦਾ ਨਹੀਂ ਆ। ਵਿਖਾ ਦਿਓ ਭਾਜੀ ਅੱਗੇ ਆ ਕੇ, ਇਹ ਕਿੱਦਾਂ ਦੇ ਹਾਲਾਤ ਹੋ ਗਏ ਆ ਪਾਣੀ ਦੇ, ਵੇਖ ਲਓ, ਦੂਰ ਦੂਰ ਤੱਕ ਵਿਖਾ ਦਿਓ ਵੀ ਇਹ ਇੰਨਾ ਗੰਦਾ ਪਾਣੀ ਹੋ ਗਿਆ ਵਾ ਵੀ ਇਹ ਸਾਰਾ ਫੈਕਟਰੀਆਂ ਦਾ ਜ਼ਹਿਰੀਲਾ ਪਾਣੀ ਜੇ ਜਿੰਨਾ ਵੀ ਆ। ਇਸ ਕਰਕੇ ਪਾਣੀ ਦੇ ਵਿੱਚ ਗੰਦਗੀ ਪਾਉਣ ਵਾਲਿਆਂ ਨੇ ਗੰਦਗੀ ਪਾਈ ਜਾਣੀ ਆ, ਉਹਨਾਂ ਨੇ ਕੋਈ ਕਸਰ ਨਹੀਂ ਛੱਡਣੀ। ਸੋ ਸਾਡਾ ਫਰਜ਼ ਬਣਦਾ ਵਾ ਅਸੀਂ ਆਪਣਾ ਫਰਜ਼ ਅਦਾ ਕਰੀਏ ਇਨਸਾਨੀਅਤ ਦੇ ਨਾਤੇ। ਪਾਣੀ ਵਿੱਚ ਗੰਦਗੀ ਪਾਉਣ ਵਾਲਿਆਂ ਦੇ ਖਿਲਾਫ ਪਹਿਲਾਂ ਵੀ ਸੀ, ਹੁਣ ਵੀ ਆ ਤੇ ਆਖਰੀ ਸਾਹ ਤੱਕ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਵਕਤ ਲੁਧਿਆਣੇ ਖੜੇ ਆ ਜੀ। ਟਾਈਮ ਰਾਤ ਦਾ ਕਾਫੀ ਹੋ ਗਿਆ ਔਰ ਤੁਸੀਂ ਦੇਖ ਰਹੇ ਹੋ ਕਾਫੀ ਦਿਨਾਂ ਦਾ ਮੁੱਦਾ ਭਖਿਆ ਔਰ ਪੰਜਾਬ ਦੇ ਵਿੱਚ ਪਾਣੀਆਂ ਦਾ ਮਸਲਾ, ਪਾਣੀ ਗੰਦੇ ਹੋ ਰਿਹਾ। ਲੁਧਿਆਣੇ 'ਚ ਖੜੇ ਆ ਔਰ ਮੇਰੇ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ ਇਹਨੂੰ ਕਿਸੇ ਸਮੇਂ ਬੁੱਢਾ ਦਰਿਆ ਕਿਹਾ ਜਾਂਦਾ ਸੀਗਾ। ਅੱਜ ਕੱਲ ਇਹ ਫੈਕਟਰੀਆਂ ਵਾਲਿਆਂ ਨੇ ਬੁੱਢਾ ਨਾਲਾ ਬਣਾ ਦਿੱਤਾ ਇਸ ਨੂੰ। ਤੁਸੀਂ ਵੇਖੋ ਹਾਲਾਤ ਕਿੱਦਾਂ ਦੇ ਆ ਔਰ ਸੰਘਰਸ਼ ਚੱਲ ਰਿਹਾ। ਹਰ ਬੰਦਾ ਆਪੋ ਆਪਣਾ ਯੋਗਦਾਨ ਪਾਉਣ ਡਿਆ, ਜਿੰਨੇ ਜੋਗੇ ਹੈਗੇ ਅਸੀਂ ਵੀ ਆਪਣਾ ਯੋਗਦਾਨ ਪਾ ਰਹੇ, ਪਰ ਇੱਥੇ ਤੁਸੀਂ ਦੋ ਮਿੰਟ ਵੀ ਖਲੋ ਨਹੀਂ ਸਕਦੇ, ਐਸੇ ਹਾਲਾਤ ਆ। ਇੰਨੀ ਗੰਦੀ ਸਮੈਲ ਆਉਂਦੀ ਇੱਥੋਂ। ਇਹ ਧੰਨ ਆ ਉਹ ਲੋਕ ਜਿਹੜੇ ਇੱਥੇ ਰਹਿੰਦੇ ਵਿਚਾਰੇ ਅਨੇਕਾਂ ਬਿਮਾਰੀਆਂ ਦੀ ਲਪੇਟ ਚ ਆ ਗਿਆ। ਵੇਖੋ ਕਿੱਥੋਂ ਤੱਕ ਗੰਦਾ ਪਾਣੀ ਆ ਜਿੰਨਾ ਵੀ ਆ। ਇਹ ਪੰਜਾਬ ਦੇ ਲੋਕੋ ਸੋਚਣ ਵਾਲਾ ਚਿੰਤਾ ਦਾ ਵਿਸ਼ਾ ਵਾ। ਔਰ ਇਹ ਫੈਕਟਰੀਆਂ ਦੇ ਜ਼ਹਿਰੀਲਾ ਪਾਣੀ ਜਦੋਂ ਸਤਲੁਜ ਚ ਪੈਂਦਾ ਤੇ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੂੰ ਜਨਮ ਦਿੰਦਾ। ਸੋ ਭਰਾਓ, ਹੱਥ ਜੋੜ ਕੇ ਬੇਨਤੀ ਆ, ਘਰਾਂ ਚੋਂ ਨਿਕਲੋ ਔਰ ਪਾਣੀਆਂ ਦੀ ਲੜਾਈ ਦੀ ਗੱਲ ਕਰੋ। ਪਾਣੀ ਬਚਾ ਲੋਗੇ ਤੇ ਚੰਗੇ ਰਹੋਗੇ, ਨਹੀਂ ਤੇ ਆਉਣ ਵਾਲੀਆਂ ਪੀੜ੍ਹੀਆਂ ਤੁਹਾਡੀਆਂ ਸੋਚਣਗੀਆਂ ਵੀ ਪਾਣੀ, ਮਹਾਰਾਜ ਨੇ ਪਾਣੀ ਦਾ ਜ਼ਿਕਰ ਬਾਣੀ ਦੇ ਵਿੱਚ ਵੀ ਕੀਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਮਾਤਾ ਨੂੰ ਅਸੀਂ ਕੈਮੀਕਲ ਪਾ ਪਾ ਕੇ ਦੂਸ਼ਿਤ ਕਰਤਾ, ਵਾਤਾਵਰਨ ਨੂੰ ਅਸੀਂ ਪੋਲੂਸ਼ਨ ਨਾਲ ਦੂਸ਼ਿਤ ਕਰਤਾ ਔਰ ਪਾਣੀ ਨੂੰ ਅਸੀਂ ਗੰਧਲਾ ਕਰਤਾ। ਅੱਜ ਪਾਣੀ ਧਰਤੀ ਦੇ ਕਿੰਨਾ ਹੇਠਾਂ ਚਲ ਗਿਆ ਤੇ ਜਿੰਨੀਆਂ ਫੈਕਟਰੀਆਂ ਵਾਲੇ ਉਹਨਾਂ ਕੋਈ ਕਸਰ ਨਹੀਂ ਛੱਡੀ। ਆ ਤੁਹਾਡੇ ਦਰਿਆਵਾਂ ਨੂੰ ਨਾਲੇ ਬਣਾਉਣ 'ਚ ਕੋਈ ਕਸਰ ਨਹੀਂ ਛੱਡੀ। ਇਸ ਕਰਕੇ ਭਰਾਓ, ਰੱਬ ਦਾ ਵਾਸਤਾ, ਇੱਥੇ ਲੋਕ ਜਿਹੜੇ ਰਹਿੰਦੇ ਆ ਵਿਚਾਰੇ ਕੋਈ ਕੈਂਸਰ ਤੋਂ ਪੀੜਤ ਨੇ, ਕੁਝ ਕਾਲੇ ਪੀਲੀਏ ਦੀ ਲਪੇਟ 'ਚ ਆ ਗਏ, ਪਰ ਇਹ ਪਾਣੀ ਬਹੁਤ ਸਾਰੇ ਗੜੀ ਲੋਕ ਪੀਂਦੇ ਵੀ ਆ ਔਰ ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਇਸ ਪਾਣੀ ਤੋਂ ਪੈਦਾ ਹੋ ਕੇ ਉਹਨਾਂ ਨੂੰ ਲਪੇਟ 'ਚ ਲੈ ਰਹੀਆਂ। ਰੱਬ ਦਾ ਵਾਸਤਾ, ਜਾਗੋ ਔਰ ਅਸੀਂ ਆਖਰੀ ਸਾਹ ਤੱਕ ਆਪਣੇ ਗੁਰੂ ਦੇ ਦੱਸੇ ਹੋਏ ਗੱਲ ਤੇ ਪਹਿਰਾ ਦੇਵਾਂਗੇ, ਪਵਨ ਗੁਰੂ ਪਾਣੀ ਪਿਤਾ ਤੇ, ਕਿਉਂਕਿ ਪਾਣੀ ਸਾਡਾ ਪਿਤਾ ਵਾ। ਇਸ ਗੱਲ ਨੂੰ ਸਾਡੇ ਗੁਰੂ ਨਗਰੀ ਅੰਮ੍ਰਿਤਸਰ ਦੇ ਐਮਪੀ ਗੁਰਜੀਤ ਸਿੰਘ ਔਜਲਾ ਜੀ ਨੇ ਵੀ, ਅਸੀਂ ਜਿਹੜਾ ਉਹਨਾਂ ਨੂੰ ਮੰਗ ਕੀਤੀ ਸੀ, ਉਹਨਾਂ ਇਸ ਮੁੱਦੇ ਨੂੰ ਪਾਰਲੀਮੈਂਟ 'ਚ ਰੱਖਿਆ ਔਰ ਆਸ ਕਰਦੇ ਹਾਂ ਕਿ ਇਹ ਮਸਲਾ ਜਿਹੜਾ ਬਹੁਤ ਜਲਦ ਹੱਲ ਹੋਵੇਗਾ। ਔਰ ਪੰਜਾਬ ਦੇ ਲੀਡਰੋ, ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ, ਕੁਛ ਤੇ ਸ਼ਰਮ ਕਰੋ। ਤੁਸੀਂ ਆਪਣੇ ਲੋਕਾਂ ਨਾਲ ਅੱਜ ਕਿਉਂ ਨਹੀਂ ਖਲੋਂਦੇ? ਜਿਹੜੇ ਲੋਕ ਪਾਣੀ ਦੇ ਮਸਲਿਆਂ ਤੇ ਲੜ ਰਹੇ, ਲੋਕਾਂ ਦੀ ਲੜਾਈ ਲੜ ਰਹੇ, ਉਹਨਾਂ ਨੂੰ ਡੰਡੇ ਮਾਰ ਰਹੇ ਹੋ, ਉਹਨਾਂ ਨੂੰ ਕੁੱਟ ਕਟਈਏ ਕਰ ਰਹੇ ਹੋ। ਬਹੁਤ ਦੁੱਖ ਦੀ ਗੱਲ ਆ ਕਿ ਪਾਣੀ ਦਾ ਮਸਲਾ ਤੇ ਸਭ ਦਾ ਸਾਂਝਾ ਮਸਲਾ, ਤੁਸੀਂ ਵੀ ਪਾਣੀ ਪੀਂਦੇ, ਅਸੀਂ ਵੀ ਪੀਂਦੇ, ਪਾਣੀ ਸਭ ਦਾ ਵਾ। ਪਾਣੀ ਮੇਰਾ ਕੋਈ ਇਕੱਲਾ ਹੀ ਦਾ ਨਹੀਂ ਆ। ਵਿਖਾ ਦਿਓ ਭਾਜੀ ਅੱਗੇ ਆ ਕੇ, ਇਹ ਕਿੱਦਾਂ ਦੇ ਹਾਲਾਤ ਹੋ ਗਏ ਆ ਪਾਣੀ ਦੇ, ਵੇਖ ਲਓ। ਦੂਰ ਦੂਰ ਤੱਕ ਵਿਖਾ ਦਿਓ ਵੀ ਇਹ ਇੰਨਾ ਗੰਦਾ ਪਾਣੀ ਹੋ ਗਿਆ ਵਾ ਵੀ ਇਹ ਸਾਰਾ ਫੈਕਟਰੀਆਂ ਦਾ ਜ਼ਹਿਰੀਲਾ ਪਾਣੀ ਜੇ ਜਿੰਨਾ ਵੀ ਆ। ਇਸ ਕਰਕੇ ਪਾਣੀ ਦੇ ਵਿੱਚ ਗੰਦਗੀ ਪਾਉਣ ਵਾਲਿਆਂ ਨੇ ਗੰਦਗੀ ਪਾਈ ਜਾਣੀ ਆ, ਉਹਨਾਂ ਨੇ ਕੋਈ ਕਸਰ ਨਹੀਂ ਛੱਡਣੀ। ਸੋ ਸਾਡਾ ਫਰਜ਼ ਬਣਦਾ ਵਾ ਅਸੀਂ ਆਪਣਾ ਫਰਜ਼ ਅਦਾ ਕਰੀਏ ਇਨਸਾਨੀਅਤ ਦੇ ਨਾਤੇ। ਪਾਣੀ ਵਿੱਚ ਗੰਦਗੀ ਪਾਉਣ ਵਾਲਿਆਂ ਦੇ ਖਿਲਾਫ ਪਹਿਲਾਂ ਵੀ ਸੀ, ਹੁਣ ਵੀ ਆ ਤੇ ਆਖਰੀ ਸਾਹ ਤੱਕ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਵਕਤ ਲੁਧਿਆਣੇ ਖੜੇ ਆ ਜੀ। ਟਾਈਮ ਰਾਤ ਦਾ ਕਾਫੀ ਹੋ ਗਿਆ ਔਰ ਤੁਸੀਂ ਦੇਖ ਰਹੇ ਹੋ ਕਾਫੀ ਦਿਨਾਂ ਦਾ ਮੁੱਦਾ ਭਖਿਆ ਔਰ ਪੰਜਾਬ ਦੇ ਵਿੱਚ ਪਾਣੀਆਂ ਦਾ ਮਸਲਾ, ਪਾਣੀ ਗੰਦੇ ਹੋ ਰਿਹਾ। ਲੁਧਿਆਣੇ 'ਚ ਖੜੇ ਆ ਔਰ ਮੇਰੇ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ ਇਹਨੂੰ ਕਿਸੇ ਸਮੇਂ ਬੁੱਢਾ ਦਰਿਆ ਕਿਹਾ ਜਾਂਦਾ ਸੀਗਾ। ਅੱਜ ਕੱਲ ਇਹ ਫੈਕਟਰੀਆਂ ਵਾਲਿਆਂ ਨੇ ਬੁੱਢਾ ਨਾਲਾ ਬਣਾ ਦਿੱਤਾ ਇਸ ਨੂੰ। ਤੁਸੀਂ ਵੇਖੋ ਹਾਲਾਤ ਕਿੱਦਾਂ ਦੇ ਆ ਔਰ ਸੰਘਰਸ਼ ਚੱਲ ਰਿਹਾ। ਹਰ ਬੰਦਾ ਆਪੋ ਆਪਣਾ ਯੋਗਦਾਨ ਪਾਉਣ ਡਿਆ, ਜਿੰਨੇ ਜੋਗੇ ਹੈਗੇ ਅਸੀਂ ਵੀ ਆਪਣਾ ਯੋਗਦਾਨ ਪਾ ਰਹੇ, ਪਰ ਇੱਥੇ ਤੁਸੀਂ ਦੋ ਮਿੰਟ ਵੀ ਖਲੋ ਨਹੀਂ ਸਕਦੇ, ਐਸੇ ਹਾਲਾਤ ਆ। ਇੰਨੀ ਗੰਦੀ ਸਮੈਲ ਆਉਂਦੀ ਇੱਥੋਂ। ਇਹ ਧੰਨ ਆ ਉਹ ਲੋਕ ਜਿਹੜੇ ਇੱਥੇ ਰਹਿੰਦੇ, ਵਿਚਾਰੇ ਅਨੇਕਾਂ ਬਿਮਾਰੀਆਂ ਦੀ ਲਪੇਟ ਚ ਆ ਗਿਆ। ਵੇਖੋ ਕਿੱਥੋਂ ਤੱਕ ਗੰਦਾ ਪਾਣੀ ਆ ਜਿੰਨਾ ਵੀ ਆ। ਇਹ ਪੰਜਾਬ ਦੇ ਲੋਕੋ ਸੋਚਣ ਵਾਲਾ ਚਿੰਤਾ ਦਾ ਵਿਸ਼ਾ ਵਾ। ਔਰ ਇਹ ਫੈਕਟਰੀਆਂ ਦੇ ਜ਼ਹਿਰੀਲਾ ਪਾਣੀ ਜਦੋਂ ਸਤਲੁਜ ਚ ਪੈਂਦਾ ਤੇ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੂੰ ਜਨਮ ਦਿੰਦਾ। ਸੋ ਭਰਾਓ, ਹੱਥ ਜੋੜ ਕੇ ਬੇਨਤੀ ਆ, ਘਰਾਂ ਚੋਂ ਨਿਕਲੋ ਔਰ ਪਾਣੀਆਂ ਦੀ ਲੜਾਈ ਦੀ ਗੱਲ ਕਰੋ। ਪਾਣੀ ਬਚਾ ਲੋਗੇ ਤੇ ਚੰਗੇ ਰਹੋਗੇ, ਨਹੀਂ ਤੇ ਆਉਣ ਵਾਲੀਆਂ ਪੀੜ੍ਹੀਆਂ ਤੁਹਾਡੀਆਂ ਸੋਚਣਗੀਆਂ ਵੀ ਪਾਣੀ, ਮਹਾਰਾਜ ਨੇ ਪਾਣੀ ਦਾ ਜ਼ਿਕਰ ਬਾਣੀ ਦੇ ਵਿੱਚ ਵੀ ਕੀਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਮਾਤਾ ਨੂੰ ਅਸੀਂ ਕੈਮੀਕਲ ਪਾ ਪਾ ਕੇ ਦੂਸ਼ਿਤ ਕਰਤਾ, ਵਾਤਾਵਰਨ ਨੂੰ ਅਸੀਂ ਪੋਲੂਸ਼ਨ ਨਾਲ ਦੂਸ਼ਿਤ ਕਰਤਾ ਔਰ ਪਾਣੀ ਨੂੰ ਅਸੀਂ ਗੰਧਲਾ ਕਰਤਾ। ਅੱਜ ਪਾਣੀ ਧਰਤੀ ਦੇ ਕਿੰਨਾ ਹੇਠਾਂ ਚਲ ਗਿਆ ਤੇ ਜਿੰਨੀਆਂ ਫੈਕਟਰੀਆਂ ਵਾਲੇ ਉਹਨਾਂ ਕੋਈ ਕਸਰ ਨਹੀਂ ਛੱਡੀ ਆ, ਤੁਹਾਡੇ ਦਰਿਆਵਾਂ ਨੂੰ ਨਾਲੇ ਬਣਾਉਣ 'ਚ ਕੋਈ ਕਸਰ ਨਹੀਂ ਛੱਡੀ। ਇਸ ਕਰਕੇ ਭਰਾਓ, ਰੱਬ ਦਾ ਵਾਸਤਾ, ਇੱਥੇ ਲੋਕ ਜਿਹੜੇ ਰਹਿੰਦੇ ਆ ਵਿਚਾਰੇ ਕੋਈ ਕੈਂਸਰ ਤੋਂ ਪੀੜਤ ਨੇ, ਕੁਝ ਕਾਲੇ ਪੀਲੀਏ ਦੀ ਲਪੇਟ 'ਚ ਆ ਗਏ, ਪਰ ਇਹ ਪਾਣੀ ਬਹੁਤ ਸਾਰੇ ਗੜੀ ਲੋਕ ਪੀਂਦੇ ਵੀ ਆ ਔਰ ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਇਸ ਪਾਣੀ ਤੋਂ ਪੈਦਾ ਹੋ ਕੇ ਉਹਨਾਂ ਨੂੰ ਲਪੇਟ 'ਚ ਲੈ ਰਹੀਆਂ। ਰੱਬ ਦਾ ਵਾਸਤਾ, ਜਾਗੋ ਔਰ ਅਸੀਂ ਆਖਰੀ ਸਾਹ ਤੱਕ ਆਪਣੇ ਗੁਰੂ ਦੇ ਦੱਸੇ ਹੋਏ ਗੱਲ ਤੇ ਪਹਿਰਾ ਦੇਵਾਂਗੇ, ਪਵਨ ਗੁਰੂ ਪਾਣੀ ਪਿਤਾ ਤੇ, ਕਿਉਂਕਿ ਪਾਣੀ ਸਾਡਾ ਪਿਤਾ ਵਾ। ਇਸ ਗੱਲ ਨੂੰ ਸਾਡੇ ਗੁਰੂ ਨਗਰੀ ਅੰਮ੍ਰਿਤਸਰ ਦੇ ਐਮਪੀ ਗੁਰਜੀਤ ਸਿੰਘ ਔਜਲਾ ਜੀ ਨੇ ਵੀ, ਅਸੀਂ ਜਿਹੜਾ ਉਹਨਾਂ ਨੂੰ ਮੰਗ ਕੀਤੀ ਸੀ, ਉਹਨਾਂ ਇਸ ਮੁੱਦੇ ਨੂੰ ਪਾਰਲੀਮੈਂਟ 'ਚ ਰੱਖਿਆ ਔਰ ਆਸ ਕਰਦੇ ਹਾਂ ਕਿ ਇਹ ਮਸਲਾ ਜਿਹੜਾ ਬਹੁਤ ਜਲਦ ਹੱਲ ਹੋਵੇਗਾ। ਔਰ ਪੰਜਾਬ ਦੇ ਲੀਡਰੋ, ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ, ਕੁਝ ਤੇ ਸ਼ਰਮ ਕਰੋ। ਤੁਸੀਂ ਆਪਣੇ ਲੋਕਾਂ ਨਾਲ ਅੱਜ ਕਿਉਂ ਨਹੀਂ ਖਲੋਂਦੇ? ਜਿਹੜੇ ਲੋਕ ਪਾਣੀ ਦੇ ਮਸਲਿਆਂ ਤੇ ਲੜ ਰਹੇ, ਲੋਕਾਂ ਦੀ ਲੜਾਈ ਲੜ ਰਹੇ, ਉਹਨਾਂ ਨੂੰ ਡੰਡੇ ਮਾਰ ਰਹੇ ਹੋ, ਉਹਨਾਂ ਨੂੰ ਕੁੱਟ ਕਟਈਏ ਕਰ ਰਹੇ ਹੋ। ਬਹੁਤ ਦੁੱਖ ਦੀ ਗੱਲ ਆ ਕਿ ਪਾਣੀ ਦਾ ਮਸਲਾ ਤੇ ਸਭ ਦਾ ਸਾਂਝਾ ਮਸਲਾ, ਤੁਸੀਂ ਵੀ ਪਾਣੀ ਪੀਂਦੇ, ਅਸੀਂ ਪੀਂਦੇ, ਪਾਣੀ ਸਭ ਦਾ ਵਾ। ਪਾਣੀ ਮੇਰਾ ਕੋਈ ਇਕੱਲਾ ਹੀ ਦਾ ਨਹੀਂ ਆ। ਵਿਖਾ ਦਿਓ ਭਾਜੀ ਅੱਗੇ ਆ।